Alfaaz channel ਵਿੱਚ ਸਾਰਿਆਂ ਦਾ ਸਵਾਗਤ ਹੈ। ਸਾਰੇ ਸੁਣਨ ਵਾਲਿਆਂ ਨੂੰ ਨਿੱਘੀ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਰਮਾਤਮਾ ਨੇ ਸਾਨੂੰ ਆਪਣੇ ਅਲਫਾਜ਼ ਹੋਰਾਂ ਅੱਗੇ ਪੇਸ਼ ਕਰਨ ਦੀ ਜੋ ਬਾਕਮਾਲ ਦਾਤ ਬਖਸ਼ੀ ਹੈ, ਇਹਨਾਂ ਦੀ ਅਹਿਮੀਅਤ ਉਸ ਇਨਸਾਨ ਤੋਂ ਪੁੱਛਣਾ ਜੋ ਮੁਸ਼ਕਲ ਦੌਰ ਵਿੱਚੋਂ ਗੁਜ਼ਰਿਆ ਹੋਵੇ ਤੇ ਕਿਸੇ ਨੇ ਉਸ ਦਾ ਹੌਸਲਾ ਵਧਾਉਣ ਲਈ ਕੁਝ ਵਜ਼ਨਦਾਰ ਤੇ ਵਧੀਆ ਅਲਫਾਜ਼ ਵਰਤੇ ਹੋਣ। ਸਾਡੇ ਖੁਦ ਦੇ ਅਲਫਾਜ਼ ਵੀ ਸਾਡੀ ਜ਼ਿੰਦਗੀ 'ਤੇ ਗਹਿਰਾ ਪ੍ਰਭਾਵ ਪਾਉਂਦੇ ਹਨ, ਪਰ ਜੇ ਅਲਫਾਜ਼ ਵਜ਼ਨਦਾਰ ਹੋਣ ਤਾਂ ਜ਼ਿੰਦਗੀ ਨੂੰ ਬਿਹਤਰ ਬਣਾਉਣ ਵਿੱਚ ਸਹਾਈ ਹੁੰਦੇ ਹਨ। ਸੋ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਸਾਡੀ ਕਹਾਣੀ ਦੇ ਅਲਫਾਜ਼ ਵਜ਼ਨਦਾਰ ਹੋਣ। ਸੋ ਆਓ ਸ਼ੁਰੂ ਕਰੀਏ ਅੱਜ ਦੀ ਇਹ ਕਹਾਣੀ। ਅੱਜ ਮਹਿਲ ਵਿੱਚ ਬਹੁਤ ਰੌਣਕ ਸੀ। ਬਾਦਸ਼ਾਹ ਆਪਣੇ ਵਜ਼ੀਰ ਤੋਂ ਬਹੁਤ ਖੁਸ਼ ਸੀ। ਬਾਦਸ਼ਾਹ ਵਜ਼ੀਰ ਨੂੰ ਕਹਿਣ ਲੱਗਾ, ਮੈਨੂੰ ਦੱਸ, ਤੇਰੀ ਜ਼ਿੰਦਗੀ ਵਿੱਚ ਸਭ ਤੋਂ ਵੱਡੀ ਖੁਆਇਸ਼ ਕੀ ਹੈ? ਅੱਜ ਮੈਂ ਤੇਰੀ ਖੁਆਇਸ਼ ਪੂਰੀ ਕਰਨਾ ਚਾਹੁੰਦਾ ਹਾਂ। ਅੱਜ ਤੂੰ ਜੋ ਮੰਗੇਗਾ ਮੈਂ ਤੈਨੂੰ ਦਿਆਂਗਾ। ਵਜ਼ੀਰ ਬਾਦਸ਼ਾਹ ਦੇ ਸਾਹਮਣੇ ਸਿਰ ਝੁਕਾਈ ਖੜ੍ਹਾ ਸੀ। ਬਾਦਸ਼ਾਹ ਨੇ ਫਿਰ ਕਿਹਾ, ਮੈਂ ਚਾਹੁੰਦਾ ਹਾਂ ਤੂੰ ਆਪਣੇ ਦਿਲ ਦੀ ਗੱਲ ਮੈਨੂੰ ਦੱਸੇ, ਤੈਨੂੰ ਕੀ ਚਾਹੀਦਾ ਹੈ, ਮੈਂ ਇਸੇ ਵਕਤ ਤੈਨੂੰ ਦੇ ਦਿਆਂਗਾ। ਵਜ਼ੀਰ ਚੁੱਪਚਾਪ ਖੜ੍ਹਾ ਸੀ। ਬਾਦਸ਼ਾਹ ਨੇ ਉਸਦੇ ਮੋਢੇ 'ਤੇ ਹੱਥ ਰੱਖਦਿਆਂ ਕਿਹਾ, ਡਰ ਨਾ, ਮੈਨੂੰ ਦੱਸ ਤੇਰੀ ਜ਼ਿੰਦਗੀ ਵਿੱਚ ਸਭ ਤੋਂ ਵੱਡੀ ਇੱਛਾ ਕੀ ਹੈ, ਮੈਂ ਪੂਰੀ ਕਰਨਾ ਚਾਹੁੰਦਾ ਹਾਂ। ਤੇ ਬਾਦਸ਼ਾਹ ਦੇ ਵਾਰ-ਵਾਰ ਕਹਿਣ 'ਤੇ ਵਜ਼ੀਰ ਗੋਡਿਆਂ ਦੇ ਭਾਰ ਬੈਠ ਗਿਆ ਤੇ ਕਹਿਣ ਲੱਗਾ, ਬਾਦਸ਼ਾਹ, ਤੁਸੀਂ ਇੰਨੀ ਵੱਡੀ ਸਲਤਨਤ ਦੇ ਮਾਲਕ ਹੋ, ਰਾਜੇ ਹੋ, ਬਾਦਸ਼ਾਹ ਹੋ। ਜਦੋਂ ਮੈਂ ਤੁਹਾਡੀ ਸਲਤਨਤ ਵੱਲ ਵੇਖਦਾ ਹਾਂ ਤਾਂ ਮੇਰੇ ਮਨ ਵਿੱਚ ਇਹ ਖੁਆਇਸ਼ ਉਪਜਦੀ ਹੈ ਕਿ ਤੁਹਾਡੀ ਇੰਨੀ ਵੱਡੀ ਸਲਤਨਤ ਦਾ ਜੇਕਰ ਮੈਨੂੰ ਦਸਵਾਂ ਹਿੱਸਾ ਵੀ ਮਿਲ ਜਾਵੇ ਤਾਂ ਮੈਂ ਆਪਣੇ ਆਪ ਨੂੰ ਬੜਾ ਖੁਸ਼ਨਸੀਬ ਸਮਝਾਂਗਾ। ਬਾਦਸ਼ਾਹ ਵਜ਼ੀਰ ਦੀ ਗੱਲ ਸੁਣ ਕੇ ਹੱਸ ਪਿਆ ਤੇ ਕਹਿਣ ਲੱਗਾ, ਜੇਕਰ ਮੈਂ ਤੈਨੂੰ ਆਪਣੇ ਰਾਜ ਦਾ, ਆਪਣੀ ਸਲਤਨਤ ਦਾ ਅੱਧਾ ਹਿੱਸਾ ਦੇ ਦਿਆਂ ਤਾਂ? ਵਜ਼ੀਰ ਬਾਦਸ਼ਾਹ ਵੱਲ ਹੈਰਾਨੀ ਭਰੀਆਂ ਨਜ਼ਰਾਂ ਨਾਲ ਵੇਖਣ ਲੱਗਾ ਤੇ ਕਹਿਣ ਲੱਗਾ, ਬਾਦਸ਼ਾਹ, ਇਹ ਕਿਵੇਂ ਹੋ ਸਕਦਾ ਹੈ? ਮੈਂ ਇੰਨਾ ਖੁਸ਼ਨਸੀਬ ਨਹੀਂ ਹੋ ਸਕਦਾ ਕਿ ਮੈਨੂੰ ਅੱਧਾ ਹਿੱਸਾ ਮਿਲ ਜਾਵੇ। ਮੈਂ ਤਾਂ ਸਿਰਫ ਦਸਵੇਂ ਹਿੱਸੇ ਦੀ ਮੰਗ ਕੀਤੀ ਹੈ, ਉਹ ਵੀ ਤੁਹਾਡੇ ਕਹਿਣ 'ਤੇ ਆਪਣੀ ਖੁਆਇਸ਼ ਦੱਸੀ ਹੈ। ਦੇਣਾ ਨਾ ਦੇਣਾ ਉਹ ਤੁਹਾਡੇ ਉੱਤੇ ਨਿਰਭਰ ਕਰਦਾ ਹੈ। ਬਾਦਸ਼ਾਹ ਨੇ ਉਸੇ ਵੇਲੇ ਹੀ ਦਸਤਾਵੇਜ਼ ਬਣਾਉਣ ਅਤੇ ਆਪਣੇ ਰਾਜ ਦਾ ਅੱਧਾ ਹਿੱਸਾ ਵਜ਼ੀਰ ਨੂੰ ਸੌਂਪਣ ਦਾ ਫਰਮਾਨ ਜਾਰੀ ਕਰ ਦਿੱਤਾ ਤੇ ਬਾਦਸ਼ਾਹ ਨੇ ਆਪਣੇ ਦੂਜੇ ਹੁਕਮ ਵਿੱਚ ਵਜ਼ੀਰ ਦਾ ਸਿਰ ਕਲਮ ਕਰਨ ਦਾ ਫਰਮਾਨ ਜਾਰੀ ਕਰ ਦਿੱਤਾ।
ਵਜ਼ੀਰ ਬਾਦਸ਼ਾਹ ਦੇ ਇਹ ਹੁਕਮ ਸੁਣ ਕੇ ਹੈਰਾਨ ਪਰੇਸ਼ਾਨ ਖੜ੍ਹਾ ਸੀ। ਉਸ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ। ਬਾਦਸ਼ਾਹ ਨੇ ਦਸਤਾਵੇਜ਼ 'ਤੇ ਮੋਹਰ ਲਗਾਈ ਅਤੇ ਵਜ਼ੀਰ ਦੇ ਸਾਹਮਣੇ ਖਲੋ ਕੇ ਅੱਖਾਂ 'ਚ ਅੱਖਾਂ ਪਾ ਕੇ ਕਿਹਾ, ਤੇਰੇ ਕੋਲ ਸਿਰਫ ਪੰਦਰਾਂ ਦਿਨ ਹਨ ਤੇ ਇਹਨਾਂ ਪੰਦਰਾਂ ਦਿਨਾਂ ਵਿੱਚ ਤੂੰ ਮੈਨੂੰ ਤਿੰਨ ਸਵਾਲਾਂ ਦਾ ਜਵਾਬ ਦੇਵੇਂਗਾ। ਜੇਕਰ ਤੂੰ ਜਵਾਬ ਦੇਣ ਵਿੱਚ ਸਫਲ ਹੋ ਗਿਆ ਤਾਂ ਇਹ ਅੱਧਾ ਰਾਜ ਤੇਰਾ, ਪਰ ਜੇਕਰ ਤੂੰ ਜਵਾਬ ਨਾ ਦੇ ਸਕਿਆ ਤਾਂ ਤੇਰਾ ਸਿਰ ਕਲਮ ਕਰ ਦਿੱਤਾ ਜਾਵੇਗਾ। ਵਜ਼ੀਰ ਜੋ ਹੁਣ ਤੱਕ ਹੈਰਾਨ ਤੇ ਪਰੇਸ਼ਾਨ ਖੜ੍ਹਾ ਸੀ, ਉਸ ਦੀ ਪਰੇਸ਼ਾਨੀ ਹੋਰ ਵੱਧ ਗਈ। ਬਾਦਸ਼ਾਹ ਕਹਿਣ ਲੱਗਾ, ਮੇਰਾ ਪਹਿਲਾ ਸਵਾਲ, ਇਨਸਾਨ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਸੱਚਾਈ ਕਿਹੜੀ ਹੈ? ਮੇਰਾ ਦੂਸਰਾ ਸਵਾਲ, ਇਨਸਾਨ ਦੀ ਜ਼ਿੰਦਗੀ ਵਿੱਚ ਸਭ ਤੋਂ ਵੱਡਾ ਧੋਖਾ ਕਿਹੜਾ ਹੈ? ਤੇ ਮੇਰਾ ਤੀਸਰਾ ਸਵਾਲ, ਇਨਸਾਨ ਦੀ ਜ਼ਿੰਦਗੀ ਵਿੱਚ ਸਭ ਤੋਂ ਵੱਡੀ ਕਮਜ਼ੋਰੀ ਕਿਹੜੀ ਹੈ? ਬਾਦਸ਼ਾਹ ਨੇ ਵਜ਼ੀਰ ਕੋਲੋਂ ਪੁੱਛਿਆ ਕਿ ਤੈਨੂੰ ਮੇਰੀ ਇਹ ਸ਼ਰਤ ਮਨਜ਼ੂਰ ਹੈ? ਵਜ਼ੀਰ ਨੇ ਕੁਝ ਚਿਰ ਸੋਚਿਆ ਤੇ ਫਿਰ ਲਾਲਚ ਵਸ ਹਾਮੀ ਭਰ ਦਿੱਤੀ। ਰਾਜੇ ਨੇ ਨਗਾਰੇ 'ਤੇ ਚੋਟ ਲਾਈ ਤੇ ਬੜੀ ਬੁਲੰਦ ਆਵਾਜ਼ ਵਿੱਚ ਕਿਹਾ, ਤੇਰਾ ਵਕਤ ਅੱਜ ਤੋਂ ਸ਼ੁਰੂ ਹੋ ਚੁੱਕਾ ਹੈ। ਤੇਰੇ ਕੋਲ ਪੰਦਰਾਂ ਦਿਨ ਹਨ ਤੇ ਤੇਰੇ ਲਈ ਦੋ ਫਰਮਾਨ ਜਾਰੀ ਕੀਤੇ ਹਨ। ਹੁਣ ਤੇਰੇ ਹੱਥ ਵਿੱਚ ਹੈ ਕਿ ਤੂੰ ਕਿਹੜਾ ਫਰਮਾਨ ਜਿੱਤਦਾ ਹੈ, ਕਿ ਤੂੰ ਐਸ਼ੋ-ਆਰਾਮ ਦੀ ਜ਼ਿੰਦਗੀ ਜੀਵੇਂਗਾ ਜਾਂ ਮੌਤ ਦੇ ਘਾਟ ਉਤਾਰ ਦਿੱਤਾ ਜਾਏਗਾ। ਵਜ਼ੀਰ ਬਾਦਸ਼ਾਹ ਦਾ ਹੁਕਮ ਸੁਣ ਕੇ ਉਹ ਦੋਵੇਂ ਪਰਵਾਨੇ ਚੁੱਕ ਕੇ ਬਾਹਰ ਨੂੰ ਭੱਜਿਆ ਤੇ ਫਿਰ ਉਸ ਸ਼ਾਮ ਉਸਨੇ ਉਸ ਨਗਰ ਦੇ, ਰਾਜ ਦੇ ਸਾਰੇ ਗਿਆਨੀ, ਧਿਆਨੀ, ਸਿਆਣੇ, ਪੰਡਤ, ਜੋਤਸ਼ੀਆਂ ਦੀ ਸਭਾ ਬੁਲਾਈ ਤੇ ਸਾਰਿਆਂ ਦੇ ਅੱਗੇ ਇਹ ਤਿੰਨ ਸਵਾਲ ਰੱਖੇ। ਸਾਰੀ ਰਾਤ ਬਹਿਸ ਚੱਲਦੀ ਰਹੀ, ਪਰ ਨਤੀਜਾ ਕੁਝ ਨਾ ਨਿਕਲਿਆ। ਉਹ ਇਸ ਚਰਚਾ ਲਈ ਲੋਕਾਂ ਵਿੱਚ ਵਾਧਾ ਕਰਦਾ ਗਿਆ। ਅਨੁਭਵੀ ਲੋਕਾਂ ਨੂੰ ਪੁੱਛਿਆ, ਸਮਝਦਾਰ ਲੋਕਾਂ ਨੂੰ ਪੁੱਛਿਆ, ਤਜਰਬੇਕਾਰ ਲੋਕਾਂ ਨੂੰ ਪੁੱਛਿਆ, ਪਰ ਉਸ ਨੂੰ ਤਸੱਲੀ ਬਖਸ਼ ਜਵਾਬ ਕਿਤੇ ਨਾ ਮਿਲਿਆ। ਉਹ ਕਈ ਥਾਵਾਂ 'ਤੇ ਇਹ ਸਵਾਲ ਲਿਖ ਕੇ ਭਟਕਦਾ ਰਿਹਾ, ਪਰ ਉਸ ਨੂੰ ਤਸੱਲੀ ਬਖਸ਼ ਜਵਾਬ ਕਿਤੇ ਨਾ ਮਿਲਿਆ। ਉਹ ਪਰੇਸ਼ਾਨ ਹੋ ਕੇ ਆਪਣੇ ਰਾਜ ਤੋਂ ਬਾਹਰ ਚਲੇ ਗਿਆ। ਉਹ ਇੱਧਰ-ਉੱਧਰ ਕਈ ਜਗ੍ਹਾ 'ਤੇ ਭਟਕਿਆ, ਸ਼ਹਿਰ-ਸ਼ਹਿਰ, ਪਿੰਡ-ਪਿੰਡ, ਕਈ ਥਾਵਾਂ 'ਤੇ ਗਿਆ। ਉਸ ਦਾ ਸ਼ਾਹੀ ਲਿਬਾਸ ਵੀ ਫਟ ਗਿਆ ਤੇ ਸ਼ਾਹੀ ਪਗੜੀ ਢਿੱਲੀ ਹੋ ਕੇ ਗਲ ਵਿੱਚ ਲਮਕ ਗਈ। ਉਸ ਦੀ ਜੁੱਤੀ ਟੁੱਟ ਗਈ, ਪੈਰਾਂ ਵਿੱਚ ਛਾਲੇ ਪੈ ਗਏ। ਉਹਨੇ ਕਈ ਗਲੀਆਂ ਤੇ ਕਈ ਪਿੰਡਾਂ ਦੀ ਖਾਕ ਛਾਣੀ, ਪਰ ਉਸ ਨੂੰ ਜਵਾਬ ਕਿਤੇ ਨਾ ਮਿਲਿਆ।
ਤੇ ਅਖੀਰ ਉਹ ਆਖਰੀ ਦਿਨ ਵੀ ਆ ਗਿਆ ਜਦ ਉਸਨੇ ਬਾਦਸ਼ਾਹ ਦੇ ਸਾਹਮਣੇ ਹਾਜ਼ਰ ਹੋਣਾ ਸੀ। ਹੁਣ ਉਸ ਨੂੰ ਯਕੀਨ ਸੀ ਕਿ ਕੱਲ੍ਹ ਉਸ ਦਾ ਸਿਰ ਕਲਮ ਕਰ ਦਿੱਤਾ ਜਾਏਗਾ ਤੇ ਉਸ ਦੀ ਮੌਤ ਯਕੀਨਨ ਹੈ। ਇਹੀ ਸੋਚਦਾ ਉਹ ਵਾਪਸ ਆਪਣੇ ਨਗਰ ਵੱਲ ਕੱਚੀਆਂ ਗਲੀਆਂ ਵਿੱਚ ਡਿੱਗਦਾ ਢਹਿੰਦਾ ਜਾ ਰਿਹਾ ਸੀ ਤੇ ਫਿਰ ਉਸਨੇ ਅਚਾਨਕ ਇੱਕ ਫਕੀਰ ਦੀ ਝੌਂਪੜੀ ਵੇਖੀ। ਫਕੀਰ ਸੁੱਕੀ ਰੋਟੀ ਦੁੱਧ ਵਿੱਚ ਭੇਂ ਕੇ ਖਾ ਰਿਹਾ ਸੀ। ਉਸ ਦੇ ਕੋਲ ਹੀ ਉਸ ਦਾ ਕੁੱਤਾ ਬੈਠਾ ਹੋਇਆ ਸੀ। ਫਕੀਰ ਵਜ਼ੀਰ ਨੂੰ ਵੇਖ ਕੇ ਕਹਿਣ ਲੱਗਾ, ਆਓ ਵਜ਼ੀਰ ਆਜ਼ਮ, ਤੁਸੀਂ ਬਿਲਕੁਲ ਸਹੀ ਜਗ੍ਹਾ 'ਤੇ ਆਏ ਹੋ। ਤੁਹਾਡੇ ਸਵਾਲਾਂ ਦੇ ਜਵਾਬ ਮੇਰੇ ਕੋਲ ਹਨ। ਵਜ਼ੀਰ ਨੇ ਬੜੀਆਂ ਹੈਰਾਨੀ ਭਰੀਆਂ ਨਜ਼ਰ ਨਾਲ ਫਕੀਰ ਵੱਲ ਵੇਖਿਆ ਤੇ ਪੁੱਛਣ ਲੱਗਾ, ਤੁਸੀਂ ਮੈਨੂੰ ਕਿਵੇਂ ਜਾਣਦੇ ਹੋ ਤੇ ਤੁਹਾਨੂੰ ਕਿਵੇਂ ਪਤਾ ਹੈ ਕਿ ਮੇਰੀ ਮੁਸ਼ਕਲ ਕੀ ਹੈ, ਪਰੇਸ਼ਾਨੀ ਕੀ ਹੈ? ਫਕੀਰ ਵਜ਼ੀਰ ਦੀ ਗੱਲ ਸੁਣ ਕੇ ਹੱਸਿਆ ਤੇ ਰੋਟੀ ਉੱਥੇ ਹੀ ਛੱਡ ਕੇ ਵਜ਼ੀਰ ਕੋਲ ਇੱਕ ਪੋਟਲੀ ਲੈ ਕੇ ਆਇਆ। ਉਸ ਪੋਟਲੀ ਵਿੱਚੋਂ ਉਸਨੇ ਆਪਣਾ ਸ਼ਾਹੀ ਲਿਬਾਸ ਕੱਢਿਆ ਤੇ ਕਹਿਣ ਲੱਗਾ, ਵਜ਼ੀਰੇ ਆਜ਼ਮ, ਕਿਸੇ ਵੇਲੇ ਮੈਂ ਵੀ ਸ਼ਾਹੀ ਵਜ਼ੀਰ ਹੁੰਦਾ ਸੀ ਤੇ ਬਾਦਸ਼ਾਹ ਮੇਰੇ ਤੋਂ ਬਹੁਤ ਖੁਸ਼ ਸੀ ਤੇ ਬਾਦਸ਼ਾਹ ਨੇ ਮੈਨੂੰ ਵੀ ਮੇਰੀ ਖੁਆਇਸ਼ ਪੁੱਛੀ ਤਾਂ ਜੋ ਬਾਦਸ਼ਾਹ ਉਹਨੂੰ ਪੂਰੀ ਕਰ ਸਕੇ, ਤੇ ਹੁਣ ਨਤੀਜਾ ਤੇਰੇ ਸਾਹਮਣੇ ਹੈ। ਵਜ਼ੀਰ ਨੇ ਕਾਹਲੀ ਨਾਲ ਫਕੀਰ ਨੂੰ ਪੁੱਛਿਆ ਕਿ ਤੁਹਾਨੂੰ ਵੀ ਤਿੰਨਾਂ ਸਵਾਲਾਂ ਦੇ ਜਵਾਬ ਨਹੀਂ ਮਿਲੇ ਸਨ? ਫਕੀਰ ਵਜ਼ੀਰ ਦੀ ਗੱਲ ਸੁਣ ਕੇ ਫਿਰ ਹੱਸਿਆ ਤੇ ਕਹਿਣ ਲੱਗਾ, ਮਿਲੇ ਸਨ। ਮੈਂ ਤਿੰਨਾਂ ਸਵਾਲਾਂ ਦੇ ਜਵਾਬ ਬਾਦਸ਼ਾਹ ਨੂੰ ਦੇ ਵੀ ਦਿੱਤੇ ਸਨ ਤੇ ਬਾਦਸ਼ਾਹ ਨੇ ਅੱਧੀ ਸਲਤਨਤ ਮੇਰੇ ਨਾਂ ਕਰਕੇ ਪਰਵਾਨਾ ਮੈਨੂੰ ਫੜਾ ਵੀ ਦਿੱਤਾ ਸੀ, ਪਰ ਉਹ ਪਰਵਾਨਾ ਪਾੜ ਕੇ ਮੈਂ ਇੱਥੇ ਆਣ ਕੇ ਇਸ ਝੁੱਗੀ ਵਿੱਚ ਰਹਿਣ ਲੱਗ ਪਿਆ। ਹੁਣ ਮੈਂ ਤੇ ਮੇਰਾ ਕੁੱਤਾ ਬੜੀ ਸਕੂਨ ਦੀ ਜ਼ਿੰਦਗੀ ਬਤੀਤ ਕਰਦੇ ਹਾਂ ਇਸ ਝੁੱਗੀ ਦੇ ਵਿੱਚ। ਵਜ਼ੀਰ ਕੋਲ ਇੰਨਾ ਟਾਈਮ ਨਹੀਂ ਸੀ ਕਿ ਉਹ ਫਕੀਰ ਦੀ ਹੱਡ ਬੀਤੀ ਪੁੱਛ ਸਕਦਾ। ਉਸਨੇ ਕਾਹਲੀ ਨਾਲ ਕਿਹਾ, ਫਕੀਰ ਜੀ, ਮੇਰੇ ਕੋਲ ਟਾਈਮ ਬਹੁਤ ਥੋੜ੍ਹਾ ਹੈ, ਤੁਸੀਂ ਮੈਨੂੰ ਛੇਤੀ ਛੇਤੀ ਸਵਾਲਾਂ ਦੇ ਜਵਾਬ ਦੱਸੋ। ਫਕੀਰ ਫਿਰ ਹੱਸਿਆ ਤੇ ਵਜ਼ੀਰ ਨੂੰ ਕਹਿਣ ਲੱਗਾ, ਮੈਂ ਤੇਰੇ ਸਵਾਲਾਂ ਦੇ ਜਵਾਬ ਦੇਵਾਂਗਾ, ਪਰ ਪਹਿਲੇ ਦੋ ਸਵਾਲਾਂ ਦੇ ਜਵਾਬ ਮੈਂ ਤੈਨੂੰ ਮੁਫਤ ਦਿਆਂਗਾ ਤੇ ਤੀਸਰਾ ਸਵਾਲ ਉਸ ਵਾਸਤੇ ਤੈਨੂੰ ਕੀਮਤ ਅਦਾ ਕਰਨੀ ਪਏਗੀ। ਫਕੀਰ ਨੇ ਪਹਿਲੇ ਸਵਾਲ ਦਾ ਜਵਾਬ ਦਿੱਤਾ ਕਿ ਇਸ ਦੁਨੀਆ ਵਿੱਚ ਇਨਸਾਨ ਦੀ ਸਭ ਤੋਂ ਵੱਡੀ ਸੱਚਾਈ ਮੌਤ ਹੈ। ਕੋਈ ਵੀ ਹੋਵੇ, ਕਦੀ ਵੀ ਹੋਵੇ, ਕਿਸੇ ਤਰ੍ਹਾਂ ਵੀ ਹੋਵੇ, ਉਹ ਮੌਤ ਤੋਂ ਬਚ ਨਹੀਂ ਸਕਦਾ। ਉਸ ਨੂੰ ਮੌਤ ਆਉਣੀ ਹੈ। ਫਕੀਰ ਨੇ ਦੂਜੇ ਸਵਾਲ ਦਾ ਜਵਾਬ ਦਿੱਤਾ, ਇਸ ਦੁਨੀਆ ਵਿੱਚ ਇਨਸਾਨ ਲਈ ਸਭ ਤੋਂ ਵੱਡਾ ਧੋਖਾ ਜ਼ਿੰਦਗੀ ਹੈ।
ਕਿਉਂਕਿ ਇਨਸਾਨ ਜ਼ਿੰਦਗੀ ਨੂੰ ਧੋਖਾ ਨਾ ਸਮਝ ਕੇ, ਝੂਠ ਨਾ ਸਮਝ ਕੇ ਉਸਦੇ ਧੋਖੇ ਵਿੱਚ, ਉਸਦੇ ਛਲਾਵੇ ਵਿੱਚ ਆ ਜਾਂਦਾ ਹੈ। ਫਕੀਰ ਨੇ ਕਿਹਾ, ਜੀਣਾ ਝੂਠ ਤੇ ਮਰਨਾ ਸੱਚ, ਇਹ ਦੋ ਸਵਾਲਾਂ ਦੇ ਜਵਾਬ ਸਨ। ਤੇ ਵਜ਼ੀਰ ਕਾਹਲੀ ਕਾਹਲੀ ਫਕੀਰ ਨੂੰ ਪੁੱਛਣ ਲੱਗਾ, ਫਕੀਰ ਜੀ, ਤੀਸਰਾ ਸਵਾਲ। ਫਕੀਰ ਨੇ ਕਿਹਾ, ਉਸ ਵਾਸਤੇ ਤੈਨੂੰ ਕੀਮਤ ਅਦਾ ਕਰਨੀ ਪਵੇਗੀ। ਵਜ਼ੀਰ ਕਹਿਣ ਲੱਗਾ, ਕਿਹੜੀ ਕੀਮਤ, ਤੁਸੀਂ ਦੱਸੋ। ਫਕੀਰ ਨੇ ਆਪਣਾ ਜੂਠਾ ਦੁੱਧ ਵਜ਼ੀਰ ਵੱਲ ਕੀਤਾ ਤੇ ਕਹਿਣ ਲੱਗਾ, ਜੇ ਤੂੰ ਮੇਰਾ ਜੂਠਾ ਦੁੱਧ ਪੀ ਲਵੇਂ ਤਾਂ ਮੈਂ ਤੈਨੂੰ ਤੀਸਰੇ ਸਵਾਲ ਦਾ ਜਵਾਬ ਦਿਆਂਗਾ। ਵਜ਼ੀਰ ਨੂੰ ਹਿਚਕਚਾਹਟ ਹੋਈ। ਉਹ ਕਹਿਣ ਲੱਗਾ, ਫਕੀਰ ਜੀ, ਇਸ ਤਰ੍ਹਾਂ ਤਾਂ ਨਹੀਂ ਹੋ ਸਕਦਾ, ਜੂਠਾ ਦੁੱਧ ਉਹ ਵੀ ਤੁਹਾਡਾ, ਮੈਂ ਨਹੀਂ ਪੀ ਸਕਦਾ। ਫਕੀਰ ਚੁੱਪ ਕਰ ਗਿਆ। ਵਜ਼ੀਰ ਨੇ ਕੁਝ ਦੇਰ ਸੋਚਿਆ, ਫਿਰ ਲਾਲਚ ਵਿੱਚ ਕਹਿਣ ਲੱਗਾ, ਠੀਕ ਹੈ ਫਕੀਰ ਜੀ, ਮੈਂ ਤੁਹਾਡਾ ਜੂਠਾ ਦੁੱਧ ਪੀ ਲਵਾਂਗਾ। ਫਕੀਰ ਨੇ ਕਿਹਾ, ਵਜ਼ੀਰ ਆਜ਼ਮ, ਤੁਸੀਂ ਦੇਰ ਕਰ ਦਿੱਤੀ। ਇਹ ਕਹਿ ਕੇ ਫਕੀਰ ਨੇ ਉਹ ਦੁੱਧ ਵਾਲਾ ਕੌਲਾ ਕੁੱਤੇ ਦੇ ਅਗਾੜੀ ਰੱਖ ਦਿੱਤਾ ਤੇ ਕੁੱਤਾ ਉਹ ਕੌਲੇ ਵਿੱਚੋਂ ਪਚੱਕ ਪਚੱਕ ਦੀ ਆਵਾਜ਼ ਕਰਕੇ ਦੁੱਧ ਪੀਣ ਲੱਗ ਪਿਆ। ਫਕੀਰ ਨੇ ਕਿਹਾ, ਵਜ਼ੀਰ ਆਜ਼ਮ, ਜੇ ਤੁਹਾਨੂੰ ਤੀਜੇ ਸਵਾਲ ਦਾ ਜਵਾਬ ਚਾਹੀਦਾ ਹੈ ਤਾਂ ਅੱਗੇ ਤੁਸੀਂ ਮੇਰਾ ਜੂਠਾ ਦੁੱਧ ਪੀਣਾ ਸੀ, ਹੁਣ ਮੇਰਾ ਤੇ ਕੁੱਤੇ ਦਾ ਜੂਠਾ ਦੁੱਧ ਪੀਣਾ ਪਏਗਾ, ਨਹੀਂ ਤਾਂ ਤੁਹਾਨੂੰ ਸਵਾਲ ਦਾ ਜਵਾਬ ਨਹੀਂ ਮਿਲੇਗਾ। ਵਜ਼ੀਰ ਫਿਰ ਸੋਚੀਂ ਪੈ ਗਿਆ ਤੇ ਸੋਚਣ ਲੱਗਾ, ਇਹ ਨਾ ਹੋਵੇ ਕੁੱਤਾ ਦੁੱਧ ਪੀ ਜਾਵੇ ਤੇ ਮੈਨੂੰ ਤੀਜੇ ਸਵਾਲ ਦਾ ਜਵਾਬ ਮਿਲੇ ਹੀ ਨਾ। ਉਸਨੇ ਕਾਹਲੀ ਨਾਲ ਕੁੱਤੇ ਅੱਗੋਂ ਦੁੱਧ ਦਾ ਕੌਲਾ ਚੁੱਕਿਆ ਤੇ ਗਟ-ਗਟ ਕਰਕੇ ਪੀ ਗਿਆ। ਫਿਰ ਫਕੀਰ ਵੱਲ ਮੂੰਹ ਕਰਕੇ ਕਹਿਣ ਲੱਗਾ, ਫਕੀਰ ਜੀ, ਮੈਂ ਤੁਹਾਡੀ ਸ਼ਰਤ ਪੂਰੀ ਕਰ ਦਿੱਤੀ, ਹੁਣ ਤੁਸੀਂ ਛੇਤੀ ਛੇਤੀ ਮੈਨੂੰ ਤੀਜੇ ਸਵਾਲ ਦਾ ਜਵਾਬ ਦਿਓ। ਫਕੀਰ ਉਸ ਵੱਲ ਵੇਖ ਕੇ ਖਿੜਖੜਾ ਕੇ ਹੱਸਣ ਲੱਗਾ ਤੇ ਕਹਿਣ ਲੱਗਾ, ਵਜ਼ੀਰ ਆਜ਼ਮ, ਤੁਹਾਡੇ ਤੀਜੇ ਸਵਾਲ ਦਾ ਜਵਾਬ, ਇਸ ਦੁਨੀਆ ਵਿੱਚ ਇਨਸਾਨ ਦੀ ਸਭ ਤੋਂ ਵੱਡੀ ਕਮਜ਼ੋਰੀ ਉਸ ਦੀ ਗਰਜ ਹੈ, ਉਸ ਦਾ ਲਾਲਚ ਹੈ, ਜੋ ਉਸ ਨੂੰ ਕੁੱਤੇ ਦਾ ਜੂਠਾ ਦੁੱਧ ਪੀਣ 'ਤੇ ਮਜਬੂਰ ਕਰ ਦਿੰਦੀ ਹੈ। ਤੇ ਇਸੇ ਹੀ ਗਰਜ ਨੇ, ਇਸੇ ਹੀ ਲਾਲਚ ਨੇ ਮੈਨੂੰ ਬਾਦਸ਼ਾਹ ਦਾ ਉਹ ਪਰਵਾਨਾ ਪਾੜ ਕੇ ਇਸ ਝੌਂਪੜੀ ਵਿੱਚ ਬੈਠਣ ਲਈ ਮਜਬੂਰ ਕਰ ਦਿੱਤਾ ਸੀ। ਮੈਂ ਜਾਣ ਚੁੱਕਾ ਸੀ ਕਿ ਮੈਂ ਜਿਵੇਂ-ਜਿਵੇਂ ਇਸ ਜ਼ਿੰਦਗੀ ਦੇ ਧੋਖੇ ਵਿੱਚ ਆਵਾਂਗਾ, ਉਵੇਂ-ਉਵੇਂ ਹੀ ਮੌਤ ਦੀ ਸੱਚਾਈ ਨੂੰ ਝੁਠਲਾਉਂਦਾ ਜਾਵਾਂਗਾ, ਉਸ ਤੋਂ ਪਾਸਾ ਮੋੜਦਾ ਜਾਵਾਂਗਾ ਤੇ ਜਿਵੇਂ-ਜਿਵੇਂ ਮੌਤ ਦੀ ਸੱਚਾਈ ਤੋਂ ਪਾਸਾ ਮੋੜਾਂਗਾ, ਓਨਾ ਹੀ ਮੈਂ ਇਸ ਗਰਜ ਵਿੱਚ, ਇਸ ਲਾਲਚ ਦੀ ਦਲਦਲ ਵਿੱਚ ਓਨਾ ਹੀ ਡੂੰਘਾ ਫਸਦਾ ਜਾਵਾਂਗਾ। ਤੇ ਮੈਨੂੰ ਹਰ ਰੋਜ਼ ਆਪਣੀ ਗਰਜ ਨੂੰ ਪੂਰਾ ਕਰਨ ਲਈ, ਆਪਣੇ ਲਾਲਚ ਨੂੰ ਪੂਰਾ ਕਰਨ ਲਈ ਪਤਾ ਨਹੀਂ ਕੀ ਕੀ ਕਰਨਾ ਪਵੇਗਾ। ਮੈਨੂੰ ਆਪਣਾ ਆਤਮ ਸਨਮਾਨ ਮਾਰਨਾ ਪਵੇਗਾ ਤੇ ਇਸ ਗਰਜ ਕਰਕੇ ਮੈਨੂੰ ਜਿੱਲਤ ਦੀ ਜ਼ਿੰਦਗੀ ਵੀ ਜੀਣੀ ਪੈ ਸਕਦੀ ਹੈ। ਫਕੀਰ ਵਜ਼ੀਰ ਨੂੰ ਕਹਿਣ ਲੱਗਾ, ਮੇਰੇ ਬੱਚੇ, ਮੈਂ ਚਾਹੁੰਦਾ ਹਾਂ ਕਿ ਤੂੰ ਜ਼ਿੰਦਗੀ ਦੀ ਹਕੀਕਤ ਨੂੰ ਜਾਣ ਲਵੇਂ, ਇਹਨਾਂ ਤਿੰਨਾਂ ਪ੍ਰਸ਼ਨਾਂ ਨੂੰ ਸਮਝ ਲਵੇਂ, ਤਾਂ ਜੋ ਤੈਨੂੰ ਜ਼ਿੰਦਗੀ ਜੀਣ ਵਿੱਚ ਆਸਾਨੀ ਹੋ ਜਾਵੇ।
ਨਹੀਂ ਤਾਂ ਇਨਸਾਨ ਦੀ ਕਮਜ਼ੋਰੀ ਪਤਾ ਨਹੀਂ ਇਨਸਾਨ ਕੋਲੋਂ ਕੀ ਕੁਝ ਕਰਵਾ ਲੈਂਦੀ ਹੈ ਤੇ ਇਸ ਕਮਜ਼ੋਰੀ ਦੀ ਦਲਦਲ ਵਿੱਚ ਫਸਿਆ ਇਨਸਾਨ ਰੋਜ਼ ਹੀ ਮਰਦਾ ਹੈ। ਵਜ਼ੀਰ ਫਕੀਰ ਦੀ ਗੱਲ ਨੂੰ ਚੰਗੀ ਤਰ੍ਹਾਂ ਸਮਝ ਚੁੱਕਿਆ ਸੀ। ਵਜ਼ੀਰ ਉੱਥੋਂ ਤੁਰ ਪਿਆ ਤੇ ਜਿਉਂ-ਜਿਉਂ ਉਹ ਮਹਿਲ ਦੇ ਕਰੀਬ ਜਾ ਰਿਹਾ ਸੀ, ਉਸ ਨੂੰ ਜਿੱਲਤ ਅਤੇ ਸ਼ਰਮਿੰਦਗੀ ਮਹਿਸੂਸ ਹੋ ਰਹੀ ਸੀ। ਤੇ ਜਿਵੇਂ ਹੀ ਉਹ ਮਹਿਲ ਦੇ ਦੀਵਾਰ 'ਤੇ ਪਹੁੰਚਿਆ, ਪਹੁੰਚਦਿਆਂ ਸਾਰ ਹੀ ਉੱਥੇ ਡਿੱਗ ਪਿਆ ਤੇ ਇੱਕ ਲੰਮੀ ਸਾਰੀ ਹਿਚਕੀ ਲਈ ਤੇ ਉਸ ਦੀ ਰੂਹ ਉਸ ਦੇ ਸਰੀਰ ਨਾਲੋਂ ਅਲੱਗ ਹੋ ਗਈ। ਸੋ ਦੋਸਤੋ, ਸਾਨੂੰ ਵੀ ਕਦੀ ਤਸੱਲੀ ਨਾਲ ਬੈਠ ਕੇ ਇਹਨਾਂ ਸਵਾਲਾਂ 'ਤੇ ਗੌਰ ਕਰਨਾ ਚਾਹੀਦਾ ਹੈ ਕਿ ਕਿਤੇ ਅਸੀਂ ਵੀ ਜ਼ਿੰਦਗੀ ਦੇ ਧੋਖੇ ਵਿੱਚ ਆ ਕੇ ਮੌਤ ਦੀ ਸੱਚਾਈ ਨੂੰ ਅਣਦੇਖਿਆ ਕਰਕੇ ਗਰਜ ਦੇ ਪਿੱਛੇ, ਲਾਲਚ ਦੇ ਪਿੱਛੇ ਭੱਜ ਤਾਂ ਨਹੀਂ ਰਹੇ। ਕਿਤੇ ਅਸੀਂ ਵੀ ਇਸ ਕਹਾਣੀ ਦੇ ਵਜ਼ੀਰ ਵਰਗੀ ਜ਼ਿੰਦਗੀ ਤਾਂ ਨਹੀਂ ਜੀ ਰਹੇ। ਤੇ ਜਿਸ ਦਿਨ ਸਾਨੂੰ ਜ਼ਿੰਦਗੀ ਦੇ ਇਹਨਾਂ ਬੁਨਿਆਦੀ ਸਵਾਲਾਂ ਦੀ ਸਮਝ ਆ ਗਈ, ਉਸ ਦਿਨ ਅਸੀਂ ਜ਼ਿੰਦਗੀ ਜੀਣਾ ਸਿੱਖ ਜਾਵਾਂਗੇ। ਧੰਨਵਾਦ ਜੀ। ਜੇਕਰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ ਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਨਾ ਨਾ ਭੁੱਲਣਾ। ਧੰਨਵਾਦ ਜੀ।